ਡਿਮਾਂਡ ਸੀ, ਉਹ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦੀ ਗਈ। ਠੀਕ ਹੈ ਜੀ, 62 ਨੰਬਰ 62/24 ਮੁਕੱਦਮਾ ਜਿਹੜਾ ਲੜਕੀ ਗੁੰਮ ਹੋਣ ਬਾਰੇ, ਲੜਕੀ ਲਿਜਾਣ ਬਾਰੇ, ਅਗਵਾ ਕਰਨ ਬਾਰੇ ਹੋਇਆ ਦਰਜ। ਐਸਐਸਪੀ ਸਾਹਿਬ ਨੇ ਐਸਪੀਡੀ ਸਾਹਿਬ ਦੀ ਡਿਊਟੀ ਲਾਈ ਆ, ਸ਼੍ਰੀ ਮੁਖਤਿਆਰ ਰਾਏ ਜੀ। ਉਹਨਾਂ ਨੇ ਅਸੀਂ ਸਵੇਰੇ ਜਿਹੜੀ ਆ ਤੁਹਾਡੀ ਗੱਲ ਸੁਣ ਕੇ ਸਵੇਰੇ ਜਿਹੜੀ ਤਫਤੀਸ਼ ਆ, ਤੁਹਾਨੂੰ ਅਸੀਂ ਉੱਥੇ ਹੈੱਡਕੁਆਟਰ ਤੇ ਕਿਸੇ ਅਫਸਰ ਨੂੰ ਮਾਰਕ ਕਰ ਦਿਆਂਗੇ, ਸੀਆਈਏ ਨੂੰ ਜਾਂ ਹੋਰ ਐਸਐਚਓ ਨੂੰ, ਤੇ ਤੁਹਾਡੀ ਉੱਥੇ ਤਫਤੀਸ਼ ਕਰਾ ਕੇ ਤੁਹਾਨੂੰ ਇਨਸਾਫ ਦਵਾਇਆ ਜਾਊਗਾ। ਹੁਣ ਅਸੀਂ ਐਸਪੀਡੀ ਸਾਹਿਬ ਆਏ ਨੇ, ਸ਼੍ਰੀ ਮੁਖਤਿਆਰ ਰਾਏ ਜੀ, ਤੇ ਐਸਐਸਪੀ ਸਾਹਿਬ ਦੇ ਧਿਆਨ ਚ ਆਇਆ ਇਹ ਗੱਲ, ਤੇ ਉਹਨਾਂ ਨੂੰ ਅਸੀਂ ਐਸਪੀਡੀ ਸਾਹਿਬ ਨੇ ਹੁਕਮ ਫਰਮਾਇਆ ਵੀ ਸਵੇਰੇ ਅਸੀਂ ਇਹਨੂੰ ਟੈਕਨੀਕਲ ਸੈੱਲ ਨੂੰ ਤੇ ਸੀਆਈਏ ਨੂੰ ਲਾ ਕੇ ਜਲਦੀ ਲੜਕੀ ਟਰੇਸ ਕਰਕੇ ਇਹਨਾਂ ਦੇ ਹੈਂਡਓਵਰ ਕਰ।
ਸਰ, ਇਹ ਪੂਰਾ ਮਾਮਲਾ ਕੀ ਸੀਗਾ ਜੀ?
ਲੜਕੀ ਅਗਵਾ ਹੋਈ ਸੀ, ਮੈਨੂੰ ਪੂਰਾ ਨਹੀਂ ਪਤਾ, ਮੈਂ ਤਾਂ ਧਰਨੇ ਕਰਕੇ ਆਇਆ ਹਾਂ।
ਠੀਕ ਹੈ।
ਹਾਂ, ਪਹਿਲਾਂ ਮੈਂ ਬਾਕੀ ਵੇਖਾਂਗੇ, ਫਾਈਲ ਮੰਗਾ ਲਈ ਅਸੀਂ, ਸਵੇਰੇ ਸਾਰਾ ਕੁਝ ਇਹਨੂੰ ਸਟੱਡੀ ਕਰਾਂਗੇ।
ਜੀ ਪ੍ਰਧਾਨ ਜੀ, ਜੋ ਇਹ ਲੜਕੀ ਦੇ ਮਾਮਲੇ 'ਚ ਲਗਾਤਾਰ 7 ਦਿਨ ਤੋਂ ਧਰਨਾ ਚੱਲ ਰਿਹਾ ਸੀ, ਉਸ ਸੰਬੰਧ ਵਿੱਚ ਕੀ ਕਹੋਗੇ ਅੱਜ?
ਉਸ ਸੰਬੰਧ ਵਿੱਚ ਅੱਜ ਐਸਪੀ ਮੁਖਤਿਆਰ ਰਾਏ ਜੀ ਫਾਜ਼ਿਲਕਾ ਤੋਂ, ਐਸਐਸਪੀ ਸਾਹਿਬ ਨੇ ਵੀ ਸਵੇਰੇ ਫੋਨ ਤੇ, ਟੈਲੀਫੋਨ ਤੇ ਦੋ ਤਿੰਨ ਵਾਰੀ ਗੱਲ ਕੀਤੀ ਹੈ ਵੀ ਅਸੀਂ ਜਿਹੜਾ ਮਾਮਲਾ ਏ ਉਹ ਹੁਣ ਆਏ ਨੇ ਐਸਪੀ ਸਾਹਿਬ, ਡੀਐਸਪੀ ਬਲਜਿੰਦਰ ਜੀ ਫਾਜ਼ਿਲਕਾ ਤੋਂ, ਇਹ ਮਾਮਲਾ ਅਸੀਂ ਸੀਆਈਏ ਨੂੰ ਸੌਂਪਣ ਲੱਗੇ ਆ। ਸਾਰਾ ਸੀਆਈਏ ਤੇ ਟਾਈਮ ਬਾਉਂਡ ਕਰ ਦਿਆਂਗੇ ਵੀ ਇੰਨੇ ਦਿਨਾਂ ਦੇ ਵਿੱਚ ਸਾਡਾ ਮਸਲਾ ਹੱਲ ਤੁਹਾਡਾ ਕਰਕੇ ਦੇਵਾਂਗੇ ਅਸੀਂ। ਔਰ ਸਾਡੀ ਸਾਰੀਆਂ ਜਥੇਬੰਦੀਆਂ ਨਾਲ ਸੀਪੀਆਈ ਤੋਂ ਆਗੂ ਬੈਠੇ ਨੇ, ਉਹਨਾਂ ਦੀ ਸ਼ਮੂਲੀਅਤ ਵੀ ਵਿੱਚ ਹੈ। ਤੇ ਅਸੀਂ ਰਾਏ ਕੀਤੀ ਵੀ ਇੱਕ ਧਰਨਾ ਸੱਤਵੇਂ ਦਿਨ ਤੋਂ ਬਾਅਦ ਅੱਜ ਅਸੀਂ ਉਠਾਉਣ ਜਾ ਰਹੇ ਹਾਂ। ਅਗਲਾ ਸਾਨੂੰ ਉਮੀਦ ਏ, ਜਿਵੇਂ ਅਫਸਰਾਂ ਨੇ ਆਸ ਦਵਾਈ ਏ ਵੀ ਉਮੀਦ ਦਵਾਈ ਏ ਵੀ ਤੁਹਾਡਾ ਬਹੁਤ ਜਲਦੀ ਮਸਲਾ ਹੱਲ ਅਸੀਂ ਕਰਾਂਗੇ। ਤੇ ਸਾਨੂੰ ਵੀ ਕੋਈ ਸ਼ੌਂਕ ਨਹੀਂ ਰੋਡ ਤੇ ਜਾਮ ਕਰਨ ਦਾ ਜਾਂ ਬੂਹੇ ਤੇ ਬਹਿਣ ਦਾ। ਮਰਦੇ ਹੀ ਅਸੀਂ ਬੈਠੇ ਸੀ, ਕਿਸੇ ਦੀ ਸੁਣਵਾਈ ਤੇ ਕਿਸੇ ਪਾਸੇ ਹੋ ਨਹੀਂ ਰਹੀ। ਆ ਜਲਾਲਾਬਾਦ ਦੂਜੇ ਪਾਸੇ ਵੇਖ ਲਓ ਕਿੱਥੋਂ ਤੱਕ ਰੋਡ ਜਾਮ ਹੈ। ਸਵੇਰੇ ਦਾ ਮੁੰਡਾ ਮਰਿਆ, ਜੈਨੂਅਨ ਹੈ ਹਨਾ, ਉਹ ਵੀ ਜੈਨੂਅਨ ਹੈ। ਹਾਲਾਤ ਸਾਰੇ ਪਾਸੇ ਧਰਨੇ ਵਾਲੇ ਹੀ ਹੋਏ ਪਏ ਨੇ। ਸੋ ਸਾਡਾ ਤੇ ਇਹ ਵੀ ਇਹਨਾਂ ਨੂੰ ਇਨਸਾਫ ਮਿਲ ਜੇ। ਸਾਲ ਅੱਗੇ ਹੋ ਗਿਆ, ਇੱਕ ਦੋ ਚਾਰ ਦਿਨ ਹੋਰ ਲੱਗ ਜਾਣ, 5 ਦਿਨ ਲੱਗ ਜਾਣ, ਹਾਂਜੀ।
ਹੁਣ ਕੀ ਆਸ਼ਵਾਸਨ ਦਵਾਇਆ ਗਿਆ?
ਆਸ਼ਵਾਸਨ ਦਵਾਇਆ ਗਿਆ ਵੀ ਇਹ ਸਵੇਰੇ ਸੀਆਈਏ ਨੂੰ ਸਾਰੀ ਮਿਸਲ ਚੱਕ ਕੇ ਲੈ ਜਾਵਾਂਗੇ। ਸੀਆਈਏ ਨੂੰ ਟਾਈਮ ਬਾਉਂਡ ਸਵੇਰੇ ਅਸੀਂ ਉੱਥੇ ਬੁਲਾ ਕੇ ਤੇ ਕਹਿ ਦਿਆਂਗੇ ਤੇ ਤੁਸੀਂ ਧਰਨਾ ਪੱਟੋ। ਇਸ ਵਿਸ਼ਵਾਸ ਤੇ ਚਲੋ ਸੀਆਈਏ ਸਾਡਾ ਮਸਲਾ ਹੱਲ ਕਰਾ ਦੇ, ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੀ।
ਅੱਜ ਫਿਰ ਧਰਨਾ ਸਮਾਪਤ ਕੀਤਾ ਜਾ
ਅੱਜ ਧਰਨਾ ਸਮਾਪਤ।
ਕੱਲ੍ਹ ਜੀ ਸਵੇਰੇ ਐਸਪੀ ਸਾਹਿਬ, ਐਸਐਸਪੀ ਸਾਹਿਬ ਦਾ ਫੋਨ ਆਇਆ ਸੀ ਜੀ। ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਵੀ ਤੁਹਾਡੇ ਕੋਲ ਮਤਲਬ ਵੀ ਭੇਜਾਂਗੇ ਸ਼ਾਮ ਨੂੰ। ਉਹਨਾਂ ਨੇ ਸਾਨੂੰ ਐਸਪੀ ਸਾਹਿਬ ਮੁਖਤਿਆਰ ਰਾਏ ਜੀ, ਡੀਐਸਪੀ ਡੀ ਸਰਦਾਰ ਬਲਕਾਰ ਸਿੰਘ ਸਿੱਧੂ ਜੀ, ਉਹਨਾਂ ਨੇ ਆ ਕੇ ਸਾਨੂੰ ਵਿਸ਼ਵਾਸ ਦਵਾਇਆ ਹੈ ਵੀ ਤੁਸੀਂ ਜੋ ਵੀ ਹੈਗਾ ਜਿਹੜੀ ਮਿਸਲ ਚੱਕ ਕੇ ਸਵੇਰੇ ਸੀਏ ਸਟਾਫ ਜਿਹੜੇ ਸੀਏ ਨੂੰ ਦੇ ਕੇ ਉਹਨਾਂ ਨੂੰ ਕਰਕੇ ਤੁਹਾਡਾ ਜਿਹੜਾ ਪ੍ਰੋਪਰ ਹੱਲ ਕਰਵਾਇਆ ਜਾਏਗਾ, ਕੁੜੀ ਦਵਾਈ ਜਾਏਗੀ ਜੀ, ਤੇ ਤੁਸੀਂ ਉੱਥੇ ਆ ਜਾਓ, ਸਾਰਾ ਕੁਝ ਹੋ ਜਾਏਗਾ ਬਸ।
ਤੇ ਸਾਨੂੰ ਪੂਰਾ ਵਿਸ਼ਵਾਸ ਉੱਚ ਅਧਿਕਾਰੀਆਂ ਤੇ ਅਫਸਰਾਂ ਤੇ ਆਏ ਨੇ ਜੀ। ਅਸੀਂ ਸਵੇਰੇ ਉੱਥੇ ਜਾਵਾਂਗੇ, ਜੇ ਫਿਰ ਵੀ ਨਿਰਤਰ ਨਹੀਂ ਹੱਲ ਹੁੰਦਾ, ਫਿਰ ਉਸ ਤੋਂ ਬਾਅਦ ਪੁਤਲੇ ਫੂਕੇ ਜਾਣਗੇ, ਉਸ ਤੋਂ ਬਾਅਦ ਰੋਡ ਜਾਮ ਕੀਤੀ ਜਾਣਗੇ, ਉਸ ਤੋਂ ਬਾਅਦ ਇਹ ਸਾਰੀ ਪਬਲਿਕ ਸਾਡੇ ਨਾਲ ਹੈ ਜੀ। ਇਹਨਾਂ ਦੇ ਵਿਸ਼ਵਾਸ ਤੇ ਇੱਕ ਵਾਰੀ ਅਸੀਂ ਥੋੜਾ ਜਿਹਾ ਧਰਨਾ ਚੱਕ ਰਹੇ ਹਾਂ ਜੀ ਅੱਜ ਸੱਤਵੇਂ ਦਿਨ। ਤੇ ਬਾਕੀ ਮਤਲਬ ਫਿਰ ਵੀ ਮਾੜਾ ਮੋਟਾ ਤੇ ਇਹਨਾਂ ਤੇ ਵਿਸ਼ਵਾਸ ਤਾਂ ਕਰਨਾ ਚਾਹੀਦਾ। ਅਫਸਰ ਸਾਹਿਬ ਆਏ ਨੇ ਸਾਡੇ, ਇਹੋ ਜਿਹੀ ਗੱਲ ਨਹੀਂ, ਐਸਐਸਪੀ ਸਾਹਿਬ ਨੇ ਭੇਜੇ ਨੇ ਤੇ ਸਵੇਰੇ ਜਾ ਕੇ ਵੇਖਾਂਗੇ, ਉਸ ਤੋਂ ਅਗਲੀ ਕਾਰਵਾਈ ਜੋ ਹੋਵੇਗੀ ਫਿਰ।
ਵਿਸ਼ਵਾਸ ਦਵਾਇਆ ਸੀ, ਸਾਡੇ ਐਸਪੀ ਸਾਹਿਬ ਫਾਜ਼ਿਲਕਾ ਤੋਂ ਆਏ ਨੇ, ਮੁਖਤਿਆਰ ਰਾਏ ਜੀ, ਔਰ ਉਹਨਾਂ ਦੇ ਨਾਲ ਸਾਡੇ ਬੀਐਸ ਐਸਪੀ ਸਾਹਿਬ ਦੇ ਦੂਜੇ ਵੀ ਨੇ, ਤੇ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਹੈ ਕਿ ਸੀਆਈਏ ਸਟਾਫ ਤੋਂ ਅਸੀਂ ਐਪਲੀਕੇਸ਼ਨ ਤੁਹਾਡੀ ਮਾਰਕ ਕਰਕੇ ਸੀਆਈਏ ਸਟਾਫ ਦੀ ਜ਼ਿੰਮੇਵਾਰੀ ਲਾ ਕੇ ਉੱਥੋਂ ਇਨਕੁਆਇਰੀ ਜਿਹੜੀ ਕਰਾ ਕੇ ਉੱਥੋਂ ਸਾਰੀ ਕਾਰਵਾਈ ਕਰਾਵਾਂਗੇ। ਇੱਥੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਨਾ ਹੀ ਇੱਥੋਂ ਮਿਲਣਾ ਹੈ। ਤੇ ਇਨਸਾਫ ਨਾ ਮਿਲਣ ਦੀ ਕਾਰਨ ਅੱਜ ਕਿੰਨੇ ਦਿਨ ਹੋ ਗਏ ਨੇ ਇੱਥੇ ਧਰਨਾ ਲਾਈ ਬੈਠਿਆਂ ਨੂੰ। ਡਿਪਟੀ ਸਾਹਿਬ ਵੀ ਆਉਂਦੇ ਨੇ, ਲੰਘਦੇ ਨੇ, ਟੱਪਦੇ ਨੇ, ਉਹਨਾਂ ਨੂੰ ਨਹੀਂ ਪਤਾ ਵੀ ਧਰਨਾ ਲੱਗਿਆ ਤੇ ਮੈਂ ਕਾਰਵਾਈ ਕਰਨੀ ਨਾ। ਅਗਲਿਆਂ ਦੀ ਲੜਕੀ ਗਈ ਹੈ, ਲੜਕੀ ਸਾਲ ਹੋ ਗਿਆ ਉਹਨਾਂ ਨੂੰ ਧੱਕੇ ਖਾਂਦਿਆਂ ਨੂੰ, ਤੇ ਉਹ ਪਰਿਵਾਰ ਉਹਨਾਂ ਦਾ ਜਿਹੜਾ ਹੈ ਉਹ ਵਿਚਾਰਾ ਮੈਂਟਲੀ ਅਪਸੈਟ ਹੋ ਗਿਆ। ਤੇ ਇਹਨਾਂ ਨੂੰ ਇੰਨਾ ਚਾਹੀਦਾ, ਜੇ ਡਿਊਟੀਆਂ ਲੱਗੀਆਂ ਨੇ, ਇਹਨਾਂ ਨੂੰ ਚਾਹੀਦਾ ਵੀ ਅਗਲੇ ਦੀ ਫਰਦਰ ਕਾਰਵਾਈ ਕਰਕੇ ਅਗਲੇ ਦੀ ਕੰਮ ਕਰਕੇ ਪਾਸੇ ਕਰੋ। ਤਾਂ ਇਸ ਕਰਕੇ ਬੇਨਤੀ ਹੈ ਵੀ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਥੋੜਾ ਜਿਹਾ ਕੰਟਰੋਲ ਕਰੋ ਕਿ ਨਾ ਕਿ ਹੁਣ ਸਾਡੇ ਇੱਥੇ ਐਮਐਲਏ ਸਾਹਿਬ ਬੈਠੇ ਨੇ ਨਾ, ਆਹ ਸਵੇਰ ਦਾ ਧਰਨਾ ਲੱਗਿਆ, ਉਹ ਕਿੰਨੀ ਜਨਤਾ ਖਰਾਬ ਖੱਜਲ ਖੁਆਰ ਹੋ ਰਹੀ ਹੈ ਤੇ 10 ਮਿੰਟ ਦਾ ਕੰਮ ਨਹੀਂ ਸੀ, ਚੱਲ ਐਫਆਈਆਰ ਦਰਜ ਕਰਦੇ, ਬਾਅਦ ਚ ਰਾਜੀਨਾਮਾ ਹੋ ਜਾਂਦਾ, ਕੰਮ ਨਹੀਂ ਵੀ ਲੋਕ ਤਾਂ ਨਾ ਖੱਜਲ ਖੁਆਰ ਹੁੰਦੇ। ਤਾਂ ਐਵੇਂ ਇਹ ਹੋ ਰਹੇ ਨੇ। ਇਹ ਸਾਰਾ ਪਰਿਵਾਰ ਵਿਚਾਰਾ ਆ ਕੇ ਬੜੀ ਦੇਰ ਤੋਂ ਇਹ ਮਿੰਨਤਾਂ ਤਰਲੇ ਕਰ ਰਹੇ ਨੇ ਵੀ ਸਾਡੀ ਜਿਹੜੀ ਕਾਰਵਾਈ ਕਰੋ, ਸਾਡਾ ਜਿਹੜਾ ਹੈ, ਸਾਡੀ ਲੜਕੀ ਨੂੰ ਲੱਭ ਕੇ ਲਿਆਓ, ਮੁੰਡੇ ਨੂੰ ਫੜੋ। ਲੇਕਿਨ ਪਤਾ ਹੋਣ ਦੇ ਜੇ ਪੁਲਿਸ ਨੂੰ ਵੈਸੇ ਇੱਥੇ ਪਤਾ ਲੱਗ ਜਾਵੇ ਵੀ ਇੱਥੇ ਕੋਈ ਕਾਰਵਾਈ ਹੋਈ ਹੈ, ਤੇ ਜੇ ਪੁਲਿਸ ਚਾਹਵੇ ਤਾਂ ਅੱਧਾ ਘੰਟਾ ਨਹੀਂ ਪੈਣ ਦਿੰਦੀ। ਅੱਧੇ ਘੰਟੇ ਦੇ ਵਿੱਚ ਵੀ ਮੁਲਜ਼ਮ ਭਾਵੇਂ ਕਲਕੱਤੇ ਜਾ ਕੇ ਜੈਪਾਲ ਹਰੀ ਠੋਕਤੇ ਸੀ। ਤੇ ਇਸ ਕਰਕੇ ਬੇਨਤੀ ਹੈ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਔਰ ਇਹਨਾਂ ਦਾ ਜਿਹੜਾ ਵੀ ਕਾਰਵਾਈ ਹੈ ਉਹ ਕੀਤੀ ਜਾਵੇ। ਹੁਣ ਐਸਪੀ ਸਾਹਿਬ ਦੀ ਅੱਗੇ ਵੇਖ ਲੈਂਦੇ, ਉਹ ਕਰਦੇ ਨੇ ਜੋ ਵੀ ਕਾਰਵਾਈ ਕਰਨਗੇ, ਤੇ ਐ ਤਸੱਲੀ ਨਾਲ ਕਰਨਗੇ ਤਾਂ ਬੱਲੇ ਬੱਲੇ ਹੋ ਜਾਏਗੀ, ਸਾਰੀ ਕਾਰਵਾਈ ਪੁਲਿਸ ਦੀ ਵੀ ਸ਼ਾਬਾਸ਼ ਹੋ ਜਾਏਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉੱਚ ਅਧਿਕਾਰੀ ਆਏ ਨੇ ਪੁਲਿਸ ਮੁਲਾਜ਼ਮ, ਉਹ ਕਹਿੰਦੇ ਰਹੇ ਨੇ ਵੀ ਧਰਨਾ ਚੱਕਿਆ ਜਾਵੇ। ਸੀਆਈਏ ਸਟਾਫ ਨੂੰ ਜਿਹੜੀ ਦੇ ਦਿੱਤੀ, ਜਿਹੜੀ ਬੱਚੀ 15 ਸਾਲ ਦੀ ਨਾਬਾਲਗ ਸੀ, ਉਹ ਕਹਿੰਦੇ ਅਸੀਂ ਜਲਦੀ ਤੋਂ ਜਲਦੀ ਲੱਭ ਕੇ ਦਿਆਂਗੇ ਤੇ ਧਰਨਾ ਚੱਕ ਲਿਆਂਗੇ। ਅੱਜ ਭੁੱਖ ਹੜਤਾਲ ਲਗਾ, ਸੱਤਵੇਂ ਦਿਨ ਤੋਂ ਅੱਜ ਭੁੱਖ ਹੜਤਾਲ ਸੀ। ਇਹਨਾਂ ਦੇ ਵਿਸ਼ਵਾਸ ਦਿਵਾਉਣ ਤੇ ਅਸੀਂ ਭੁੱਖ ਹੜਤਾਲ ਅੱਜ ਕੀਤਾ ਜਾ ਰਿਹਾ ਹੈ।
ਅੱਜ ਧਰਨਾ ਸਮਾਪਤ ਕੀਤਾ ਜਾ ਰਿਹਾ।
ਜੇ ਨਾ ਇਨਸਾਫ ਮਿਲਿਆ ਤੇ ਫਿਰ ਅੱਗੇ ਰੋਡ ਜਾਮ ਕੀਤਾ ਜਾਵੇਗਾ। ਜੇ ਇਨਸਾਫ ਮਿਲ ਗਿਆ ਤੇ ਠੀਕ ਹੈ।
ਜੀ।